ਹਾਂਜੀ, ਅੱਜ ਅਸੀਂ ਬਣਾਉਣ ਲੱਗੇ ਹਾਂ ਸ਼ਲਗਮਾਂ ਦਾ ਸਾਗ, ਜੋ ਬਹੁਤ ਹੀ ਵਧੀਆ ਤੇ ਬਹੁਤ ਹੀ ਟੇਸਟੀ ਬਣਦਾ, ਬਹੁਤ ਹੀ ਹੈਲਦੀ ਹੁੰਦਾ ਤੇ ਇਹ ਸਰਦੀਆਂ ਵਿੱਚ ਬਣਾਇਆ ਜਾਂਦਾ, ਮਤਲਬ ਆਪਾਂ ਸਰਦੀਆਂ ਵਿੱਚ ਹੀ ਖਾਂਦੇ ਹਾਂ ਬਣਾ ਕੇ ਤੇ ਬਹੁਤ ਹੀ ਟੇਸਟੀ ਹੁੰਦਾ। ਤੇ ਮੈਂ ਤੁਹਾਨੂੰ ਅੱਜ ਬਣਾ ਕੇ ਦਿਖਾਉਣੀ ਆ ਤੇ ਲਾਈਕ ਕਮੈਂਟਸ ਕਰਕੇ ਦੱਸਣਾ ਕਿ ਕਿਹਨੂੰ ਕਿਹਨੂੰ ਸ਼ਲਗਮ ਦਾ ਸਾਗ ਵਧੀਆ ਲੱਗਦਾ। ਸ਼ਲਗਮਾਂ ਨੂੰ ਆਪਾਂ ਚੰਗੀ ਤਰ੍ਹਾਂ ਧੋ ਲਿਆ ਤੇ ਹੁਣ ਇਹਨਾਂ ਨੂੰ ਮਤਲਬ ਛਿੱਲਾਂਗੇ। ਛਿੱਲਣ ਤੋਂ ਬਾਅਦ ਇਹਨਾਂ ਨੂੰ ਕੱਟਾਂਗੇ ਤੇ ਇਹਨਾਂ ਨੂੰ ਇਸ ਤਰ੍ਹਾਂ ਛਿੱਲ ਲੈਣਾ, ਮਤਲਬ ਇਹਨੂੰ ਉਤਾਰ ਲੈਣਾ ਤੇ ਇਸ ਤੋਂ ਬਾਅਦ ਇਹ ਵਾਲੇ ਚਾਕੂ ਨਾਲ ਇਹਨਾਂ ਨੂੰ ਛਿੱਲ ਲੈਣਾ। ਇਸ ਤਰ੍ਹਾਂ ਛਿੱਲ ਲੈਣਾ। ਸਾਰੇ ਸ਼ਲਗਮ ਛਿੱਲ ਕੇ ਫਿਰ ਇਹਨਾਂ ਨੂੰ ਮੀਡੀਅਮ ਪੀਸਾਂ ਵਿੱਚ ਕੱਟ ਲੈਣਾ। ਹਾਂਜੀ, ਸ਼ਲਗਮ ਆਪਾਂ ਛਿੱਲ ਲਏ ਨੇ, ਛਿੱਲ ਕੇ ਇਹਨਾਂ ਨੂੰ ਕੱਟ ਲਿਆ ਇਸ ਤਰ੍ਹਾਂ ਦੇ ਪੀਸਾਂ ਦੇ ਵਿੱਚ ਬਰੀਕ ਬਰੀਕ, ਤੇ ਮਤਲਬ ਮੀਡੀਅਮ ਜਿਹੇ ਪੀਸ ਬਣ ਗਏ ਨੇ। ਤੇ ਹੁਣ ਇੱਧਰ ਅਸੀਂ ਕੁੱਕਰ ਰੱਖ ਲਿਆ, ਪ੍ਰੈਸ਼ਰ ਕੁੱਕਰ, ਤੇ ਇਹਦੇ ਵਿੱਚ ਆਪਾਂ ਸ਼ਲਗਮਾਂ ਨੂੰ ਪਹਿਲਾਂ ਆਪਾਂ ਪਾਣੀ ਪਾਵਾਂਗੇ ਥੋੜਾ ਜਿਹਾ, ਮਤਲਬ ਥੋੜਾ ਜਿਹਾ ਪਾਣੀ ਪਾਉਣਾ। ਤੇ ਹੁਣ ਆਪਾਂ ਜਿਹੜੇ ਸ਼ਲਗਮ ਛਿੱਲੇ ਨੇ ਕੁੱਕਰ ਦੇ ਵਿੱਚ ਪਾ ਦੇਣੇ ਨੇ। ਬਹੁਤ ਹੀ ਟੇਸਟੀ ਤੇ ਬਹੁਤ ਹੀ ਵਧੀਆ ਬਣਦਾ ਸ਼ਲਗਮਾਂ ਦਾ ਸਾਗ, ਤੇ ਤੁਸੀਂ ਵੀ ਟਰਾਈ ਕਰਨਾ, ਬਣਾ ਕੇ ਦੇਖਣਾ। ਹਾਂਜੀ, ਸ਼ਲਗਮ ਆਪਾਂ ਪਾਤੇ ਨੇ ਤੇ ਨਾਲ ਦੀ ਨਾਲ ਹੀ ਵਿੱਚ ਗੁੜ ਐਡ ਕਰ ਦੇਣਾ, ਜਿਹੜਾ ਦੋ ਡਲੀਆਂ ਗੁੜ ਲਿਆ ਸੀ ਮੈਂ। ਇਹਨੂੰ ਸ਼ਲਗਮਾਂ ਦੇ ਨਾਲ ਹੀ ਗੁੜ ਨੂੰ ਵਿੱਚ ਪਾ ਕੇ ਮਿਕਸ ਕਰ ਦੇਣਾ ਤੇ ਢੱਕਣ ਲਾ ਦੇਣਾ। ਤੇ ਹੁਣ ਆਪਾਂ ਢੱਕਣ ਲਾ ਦੇਣਾ। ਦੋ ਸੀਟੀਆਂ ਆਉਣ ਤੱਕ ਵੇਟ ਕਰਾਂਗੇ, ਉਦੋਂ ਤੱਕ ਅਸੀਂ ਮਸਾਲਾ ਬਣਾ ਲਾਂਗੇ। ਹਾਂਜੀ, ਕੜਾਹੀ ਦੇ ਵਿੱਚ ਆਪਾਂ ਦੇਸੀ ਘਿਓ ਐਡ ਕਰ ਲਿਆ ਤੇ ਹੁਣ ਇਹਦੇ ਵਿੱਚ ਜੀਰਾ ਪਾਵਾਂਗੇ। ਇੱਕ ਚਮਚਾ ਆਪਾਂ ਜੀਰੇ ਦਾ ਪਾਉਣ ਲੱਗੇ ਆ। ਜੀਰਾ ਭੁੱਜੇਗਾ ਫਿਰ ਥੋੜਾ ਜਿਹਾ, ਜੀਰਾ ਭੁੱਜਣ ਤੇ ਆਪਾਂ ਵਿੱਚ, ਹਾਂਜੀ, ਜੀਰਾ ਆਪਣਾ ਭੁੱਜ ਚੁੱਕਾ ਹੈ। ਹੁਣ ਆਪਾਂ ਦੋ ਜਿਹੜੇ ਪਿਆਜ਼ ਕੱਟੇ ਸੀ, ਪਿਆਜ਼ ਵਿੱਚ ਪਾਵਾਂਗੇ। ਇਹਨਾਂ ਨੂੰ ਹੁਣ ਥੋੜਾ ਜਿਹਾ ਭੁੰਨਾਂਗੇ, ਫਿਰ ਉਸ ਤੋਂ ਬਾਅਦ ਅਦਰਕ ਵਿੱਚ ਐਡ ਕਰਾਂਗੇ।
ਪਿਆਜ਼ ਆਪਣੇ ਭੁੱਜ ਚੁੱਕੇ ਨੇ ਤੇ ਹੁਣ ਆਪਾਂ ਇਹਦੇ ਵਿੱਚ ਅਦਰਕ ਜਿਹੜਾ ਕੱਦੂਕਸ਼ ਕੀਤਾ ਹੋਇਆ ਪਾ ਦਿੰਦੇ ਹਾਂ। ਤੇ ਨਾਲ ਹੀ ਹਰੀਆਂ ਮਿਰਚਾਂ ਜਿਹੜੀਆਂ ਕੱਟੀਆਂ ਹੋਈਆਂ ਸੀ, ਇਹ ਵੀ ਆਪਾਂ ਪਾ ਦਾਂਗੇ। ਥੋੜ੍ਹਾ ਜਿਹਾ ਭੁੱਜਣ ਤੇ ਫਿਰ ਸੁੱਕੇ ਮਸਾਲੇ ਪਾਵਾਂਗੇ। ਹਾਂਜੀ, ਹੁਣ ਆਪਾਂ ਸੁੱਕੇ ਮਸਾਲੇ ਪਾਵਾਂਗੇ। ਪਹਿਲਾਂ ਅਸੀਂ ਨਮਕ ਪਾਵਾਂਗੇ ਲੋੜ ਅਨੁਸਾਰ, 1 ਚਮਚ, ਪੌਣਾ ਜਿਹਾ ਚਮਚ। ਹੁਣ ਅਸੀਂ ਲਾਲ ਮਿਰਚ ਪਾਵਾਂਗੇ ਲੋੜ ਅਨੁਸਾਰ, ਇੰਨੀ ਕੁ ਪਾਵਾਂਗੇ ਕਿਉਂਕਿ ਹਰੀ ਮਿਰਚ ਵੀ ਪਾਈ ਹੋਈ ਹੈ ਆਪਾਂ। ਹਾਂਜੀ, ਥੋੜ੍ਹੀ ਜਿਹੀ ਆਪਾਂ ਕਸ਼ਮੀਰੀ ਮਿਰਚ ਐਡ ਕਰਾਂਗੇ ਵਿੱਚ। ਤੇ ਹੁਣ ਇਹਨਾਂ ਨੂੰ ਮਿਕਸ ਕਰਾਂਗੇ। ਤੇ ਆਪਾਂ ਹਲਦੀ ਨਹੀਂ ਪਾਉਣੀ ਹੈਗੀ, ਹਲਦੀ ਤੋਂ ਬਿਨਾਂ ਹੀ ਸਾਗ ਮਤਲਬ ਜਿਹੜਾ ਸ਼ਲਗਮਾਂ ਦਾ ਅਸੀਂ ਬਣਾਉਂਦੇ ਆ ਤੇ ਬਹੁਤ ਹੀ ਸਵਾਦ, ਬਹੁਤ ਹੀ ਟੇਸਟੀ ਬਣਦਾ ਹੈ। ਹਾਂਜੀ, ਹੁਣ ਆਪਾਂ ਟਮਾਟਰ ਜਿਹੜੇ ਦੋ ਕੱਟੇ ਹੋਏ ਸੀਗੇ, ਟਮਾਟਰ ਵੀ ਪਾ ਦਾਂਗੇ ਵਿੱਚ ਮਸਾਲੇ ਦੇ। ਤੇ ਹੁਣ ਇਹਨਾਂ ਨੂੰ ਸਵਾਰ ਕੇ ਭੁੰਨਾਂਗੇ। ਤੇ ਹੁਣ ਥੋੜ੍ਹਾ ਜਿਹਾ ਪਾਣੀ ਐਡ ਕਰਾਂਗੇ, 2 ਕੁ ਚਮਚ ਵਿੱਚ, ਓਨਲੀ 2 ਕੁ ਚਮਚ। ਮਸਾਲੇ ਨੂੰ ਭੁੰਨਣ ਵਾਸਤੇ ਥੋੜ੍ਹਾ ਜਿਹਾ ਪਾਣੀ ਆਪਾਂ ਪਾਵਾਂਗੇ। ਹਾਂਜੀ, ਦੋ ਸੀਟੀਆਂ ਆ ਚੁੱਕੀਆਂ ਨੇ ਤੇ ਭਾਫ ਇਹਦੀ ਜਿਹੜੀ ਨਿਕਲ ਚੁੱਕੀ ਹੈ, ਬਿਲਕੁਲ ਠੰਡਾ ਹੋ ਗਿਆ। ਹੁਣ ਇਹਨੂੰ ਖੋਲਾਂਗੇ ਆਪਾਂ ਤੇ ਖੋਲ੍ਹ ਕੇ ਆਪਾਂ ਦੇਖਦੇ ਹਾਂ ਤੇ ਇਹਨੂੰ ਘੋਟਦੇ ਹਾਂ। ਆਹ ਦੇਖੋ, ਬਹੁਤ ਵਧੀਆ ਮਤਲਬ ਬਣ ਗਏ ਨੇ ਸ਼ਲਗਮ ਆਪਣੇ। ਤੇ ਹੁਣ ਇਹਨਾਂ ਨੂੰ ਘੋਟਾਂਗੇ, ਮਤਲਬ ਥੱਲੇ ਲਾ ਕੇ ਤੁਸੀਂ ਨਾ ਆਰਾਮ ਨਾਲ ਘੋਟ ਸਕਦੇ ਹੋ। ਪਾਣੀ ਵੇਖੋ ਕਿੰਨਾ ਸ਼ਲਗਮ ਵੀ ਛੱਡ ਗਏ ਨੇ, ਪਾਣੀ ਇੰਨਾ ਜ਼ਿਆਦਾ ਪਾਉਣ ਦੀ ਲੋੜ ਨਹੀਂ, ਕਿਉਂਕਿ ਪਾਣੀ ਸ਼ਲਗਮਾਂ ਵਿੱਚ ਬਹੁਤ ਹੁੰਦਾ ਹੈ। ਤੇ ਹੁਣ ਇਹਨੂੰ ਜਿਵੇਂ ਸਾਗ ਘੋਟਦੇ ਆਪਾਂ, ਬਿਲਕੁਲ ਉੱਦਾਂ ਘੋਟ ਲੈਣਾ। ਹਾਂਜੀ, ਸਾਗ ਆਪਣਾ ਬਹੁਤ ਸੋਹਣਾ ਘੋਟਿਆ ਗਿਆ। ਆਹ ਦੇਖੋ, ਇਸ ਤਰ੍ਹਾਂ ਇਹਨੂੰ ਘੋਟ ਲੈਣਾ ਮਤਲਬ। ਤੇ ਫਿਰ ਤੜਕੇ ਦੇ ਵਿੱਚ ਮਸਾਲਾ ਆਪਣਾ ਬਿਲਕੁਲ ਤਿਆਰ ਹੋ ਗਿਆ। ਹੁਣ ਇਹਦੇ ਵਿੱਚ ਸਾਗ ਨੂੰ ਪਾਵਾਂਗੇ ਆਪਾਂ।
ਆ ਦੇਖੋ, ਇਸ ਤਰ੍ਹਾਂ ਨੂੰ ਸਾਗ ਨੂੰ ਮਸਾਲੇ ਦੇ ਵਿੱਚ ਪਾ ਦੇਣਾ ਤੇ ਬਹੁਤ ਹੀ ਟੇਸਟੀ, ਬਹੁਤ ਹੀ ਹੈਲਦੀ ਹੁੰਦਾ ਹੈ ਸਾਗ ਸ਼ਲਗਮਾਂ ਦਾ। ਤੇ ਕਿਹੜੇ ਕਿਹੜੇ ਭੈਣ ਭਰਾਵਾਂ ਨੂੰ ਵਧੀਆ ਲੱਗਦਾ ਮਤਲਬ ਸ਼ਲਗਮਾਂ ਦਾ ਸਾਗ, ਲਾਈਕ ਕਮੈਂਟਸ ਕਰਕੇ ਦੱਸਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਵਿੱਚ ਥੋੜਾ ਜਿਹਾ ਮਿੱਠਾ ਜਿਵੇਂ ਗੁੜ ਆਪਾਂ ਪਾਇਆ ਨਾ, ਪਾ ਲਓ ਤੇ ਬਹੁਤ ਹੀ ਸਵਾਦ ਬਣਦਾ ਉਹਦੇ ਨਾਲ, ਗੁੜ ਦੇ ਨਾਲ ਬਹੁਤ ਟੇਸਟੀ ਬਣਦਾ ਤੇ ਬਹੁਤ ਨਰੋਇਆ ਵੀ ਹੁੰਦਾ ਮਤਲਬ ਖਾਣ ਦੇ ਵਿੱਚ, ਖਾਣਾ ਚਾਹੀਦਾ ਮਤਲਬ। ਹਾਂਜੀ, ਸਾਗ ਆਪਣਾ ਬਿਲਕੁਲ ਤਿਆਰ ਹੈ ਹੁਣ ਤੇ ਇਹਨੂੰ ਹੁਣ ਸਰਵ ਕਰਾਂਗੇ। ਤੇ ਵੇਖੋ ਕਿੰਨਾ ਵਧੀਆ ਬਣਿਆ, ਕਿੰਨੀ ਵਧੀਆ ਲੁੱਕ ਆਈ ਹੈ ਸਾਗ ਦੀ। ਤੇ ਥੋੜਾ ਜਿਹਾ ਜਿਹੜਾ ਆਪਾਂ ਮਿੱਠਾ ਪਾਉਣੇ ਉਹਦੇ ਨਾਲ ਵੀ ਬਹੁਤ ਹੀ ਸਵਾਦ ਲੱਗਦਾ। ਤੇ ਤੁਸੀਂ ਵੀ ਟਰਾਈ ਕਰੋ, ਬਣਾ ਕੇ ਦੇਖੋ ਇਸ ਤਰ੍ਹਾਂ ਜਿਵੇਂ ਮੈਂ ਬਣਾਇਆ ਸਾਗ ਸ਼ਲਗਮਾਂ ਦਾ, ਇਸ ਤਰੀਕੇ ਨਾਲ ਬਣਾ ਕੇ ਦੇਖੋ ਤੇ ਖਾਓ, ਇੰਜੋਏ ਕਰੋ। ਹਾਂਜੀ, ਸਾਗ ਆਪਣਾ ਡੂੰਘੇ ਵਿੱਚ ਕੱਢ ਲਿਆ ਤੇ ਹੁਣ ਆਪਾਂ ਸਰਵ ਕਰਾਂਗੇ। ਦੇਸੀ ਘੀ ਪਾ ਲਿਆ ਕਿਉਂਕਿ ਦੇਸੀ ਘੀ ਦੇ ਨਾਲ ਹੋਰ ਵੀ ਟੇਸਟ, ਤੁਸੀਂ ਬਟਰ ਵੀ ਪਾ ਸਕਦੇ ਹੋ, ਦੇਸੀ ਘੀ ਵੀ ਪਾ ਸਕਦੇ ਹੋ, ਇਹਦੇ ਨਾਲ ਹੋਰ ਵੀ ਟੇਸਟ ਮਤਲਬ ਵੱਧ ਜਾਂਦਾ ਤੇ ਹੋਰ ਵੀ ਸਵਾਦ ਲੱਗਦਾ। ਤੇ ਲਾਈਕ ਕਮੈਂਟਸ ਕਰਕੇ ਦੱਸਿਓ ਕਿ ਕਿਹਨੂੰ ਕਿਹਨੂੰ ਮਤਲਬ ਸਾਡੀ ਜਿਹੜੀ ਰੈਸਪੀ ਹੈ ਸਾਗ ਦੀ ਵਧੀਆ ਲੱਗੀ ਹੈ। ਤੇ ਬਹੁਤ ਹੀ ਸਵਾਦ ਬਣਦਾ ਹੈ ਇਹ, ਕਿਉਂਕਿ ਸਾਗ ਇੰਨਾ ਵਧੀਆ ਬਣਦਾ ਨਾ, ਮੂੰਹ ਨਹੀਂ ਲੈਂਦਾ, ਸਾਗ ਇੰਨਾ ਟੇਸਟੀ ਬਣਦਾ। ਇਸ ਤਰ੍ਹਾਂ ਮੇਰੇ ਤਰੀਕੇ ਨਾਲ ਤੁਸੀਂ ਬਣਾ ਕੇ ਖਾਓ ਤੇ ਖਾ ਕੇ ਦੇਖੋ ਤੇ ਲਾਈਕ ਕਮੈਂਟਸ ਕਰਕੇ ਦੱਸਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਮਤਲਬ, ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਤੇ ਜਿਹੜੇ ਜਿਹੜੇ ਭੈਣ ਭਰਾ ਸਾਡੀਆਂ ਵੀਡੀਓ ਵੇਖਦੇ ਨੇ ਉਹਨਾਂ ਦਾ ਬਹੁਤ ਬਹੁਤ ਦਿਲੋਂ ਧੰਨਵਾਦ ਹੈ। Thank you for watching.